ਸਾਡੇ ਤਰੰਤਾਰਨ ਪੁਲਿਸ ਦੀ ਐਸਪੀਡੀ ਡੀਐਸਪੀਡੀ ਸੀਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਮੁਕਦਮ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ ਸੋ ਪਹਿਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਗੁਰਪੀਰ ਸਿੰਘ ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ ਜੋ ਹੈਗਾ ਖਾਲੜਾ ਦਾ ਰਹਿਣ ਵਾਲਾ ਲekin ਫਿਲਹਾਲ ਹੰਕੇ ਸਰਦੇ ਵਿੱਚ ਰਹਿੰਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਗੈਂਗਸਟਰ ਲਖਵੀਰ ਸਿੰਘ ਫਲੰਦਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਅਸੋਸੀਏਟ ਹੈਗਾ ਸੋ ਇਹਨਾਂ ਦੇ ਕਹੇ ਤੇ ਜਿਹੜਾ ਹੈਗਾ ਵੱਖ-ਵੱਖ ਫਿਰੋਤਿਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕਦਮੇ ਵੀ ਟਰੇਸ ਕੀਤੇ ਗਏ ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਸਾਇਰਿੰਗ ਕੀਤੀ ਸੀਗੀ ਇਹਦੇ ਕੋਲੋਂ ਇੱਕ ਗਲੌਕ ਪਿਸਤਲ ਵੀ ਬਰਾਮਦ ਕੀਤਾ ਗਿਆ ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ ਇੱਕ ਮੁਕਦਮਾ ਨੰਬਰ 16 ਹੈਗਾ ਆਪਣੇ 2024 ਦਾ ਚੋਲਾ ਸਾਹਿਬ ਦਾ ਜਿਸ ਦੇ ਵਿੱਚ ਪਿੰਡ ਰੂੜੀ ਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੋਤੀ ਦੀ ਮੰਗ ਕਰਕੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗਈ ਸੀ ਇੱਕ ਮੁਕਦਮਾ ਨੰਬਰ 56 ਹੈਗਾ 3524 ਦਾ ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋ ਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ ਉਹਦੇ ਪਾਸ ਫਿਰੋਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਨੰਬਰ 3 ਹੈਗਾ 10125 ਦਾ ਇਹ ਹੈਗਾ ਆਪਣੇ ਖੇਮ ਕਰਨ ਦਾ ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੋਤੀ ਦੀ ਮੰਗ ਕਰਕੇ ਉਹਨੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ ਸੋ ਇਹ ਇਹਦੇ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕਦਮੇ ਫਾਇਰਿੰਗ ਦੇ ਜਿਹੜੇ ਕਿ ਅੰਡਰ ਟ੍ਰੈਕਟਡ ਚੱਲੇ ਆ ਰਹੇ ਸੀਗੇ ਉਹ ਵੀ ਟ੍ਰੇਸ ਹੋ ਗਏ ਸੋ ਕਾਲ ਇੱਕ ਕਨਸਟਿਊਟਿਵ ਬਾਰ ਦਾ ਹੀ ਪਰ ਉਹ ਕਿਹੜਾ ਏਜੰਸੀ ਜਿਹੜਾ ਮੇਨ ਜਿਹੜਾ ਰਨ ਕਰਦਾ ਜੀ ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦਾ ਮੇਨ ਨਾਮ ਸਾਹਮਣੇ ਆਇਆ ਸੋ ਬਾਕੀ ਇੱਕ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਅਸੋਸੀਏਟਸ ਹੈਗੇ ਲੰਡੇ ਦੇ ਗਾਂ ਜਿਹੜੇ ਇਹਨੂੰ ਗਾਈਡ ਕਰਦੇ ਸੀਗੇ ਉਹਨਾਂ ਦੇ ਵੀ ਅਸੀਂ ਪੁਸ਼ਕਿਸ਼ ਦੇ ਵਿੱਚ ਇਹਦੀ ਦੇਖ ਰਹੇ ਹਾਂ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ ਸੋ ਉਹਦੀ ਜਾਣਕਾਰੀ ਜਿਹੜੀ ਹੈਗੀ ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁਸ਼ਕਿਸ਼ ਤੋਂ ਕਲੀਅਰ ਕਰ ਰਹੇ ਹਾਂ ਸੋ ਅੱਗੇ ਜਿਹੜੀ ਹੈਗੀ ਇੰਟਰੋਗੇਸ਼ਨ ਤੋਂ ਬਾਅਦ ਹੋਸੀ ਜੀ ਕੀ ਕੋਈ ਰਕਮ ਬਰਾਮਦ ਹੋਈ ਹੈ ਜਾਂ ਨਹੀਂ ਨਹੀਂ ਇਹੋ ਜੀ ਕੋਈ ਵੱਡੀ ਫਿਰੋਤੀ ਦੀ ਰਕਮ ਤਾਂ ਨਹੀਂ ਬਰਾਮਦ ਹੋ ਲੇਕਿਨ ਬਾਕੀ ਜਿਹੜੀ ਹੈਗੀ ਹੈ ਡਿਊਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ ਸਾਹਮਣੇ ਆਂਦੇ ਆ ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟਿਕੂਲਰ ੱਡੇ ਦਾ ਤੋ ਵੀ ਅਸੀਂ ਚੈੱਕ ਕਰਾਂਗੇ ਸਾਡੇ ਤਰੰਤਾਰਨ ਪੁਲਿਸ ਦੀ ਐਸਪੀਡੀ ਡੀਐਸਪੀਡੀ ਸੀਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਮੁਕਦਮ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ ਸੋ ਪਹਿਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਗੁਰਪੀਰ ਸਿੰਘ ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ ਜੋ ਹੈਗਾ ਖਾਲੜਾ ਦਾ ਰਹਿਣ ਵਾਲਾ ਲekin ਫਿਲਹਾਲ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਗੈਂਗਸਟਰ ਲਖਵੀਰ ਸਿੰਘ ਫਲੰਦਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਅਸੋਸੀਏਟ ਹੈਗਾ ਸੋ ਇਹ ਇਹਨਾਂ ਦੇ ਕਹੇਤੇ ਜਿਹੜਾ ਹੈਗਾ ਵਕ-ਵਕ ਫਿਰੋਤਿਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨਾਂ ਅੰਜਾਮ ਦਿੱਤਾ ਸੀਗਾ ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕੱਦਮੇ ਵੀ ਟਰੇਸ ਕੀਤੇ ਗਏ ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇਤੇ ਫਾਇਰਿੰਗ ਕੀਤੀ ਸੀਗੀ ਇਦੇ ਕੋਲੋਂ ਇੱਕ ਗਲੌਕ ਪਿਸਤਲ ਵੀ ਬਰਾਮਦ ਕੀਤਾ ਗਿਆ। ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ। ਇੱਕ ਮੁਕਦਮਾ ਨੰਬਰ 16 ਹੈਗਾ ਆਪਣੇ 2024 ਦਾ ਚੋਲਾ ਸਾਹਿਬ ਦਾ ਜਿਸ ਦੇ ਵਿੱਚ ਪਿੰਡ ਰੂੜੀ ਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੋਤੀ ਦੀ ਮੰਗ ਕਰਕੇ ਕਿਸੇ ਨੇ ਘਰੇ ਫਾਇਰਿੰਗ ਕੀਤੀ ਗਈ। ਇੱਕ ਮੁਕਦਮਾ ਨੰਬਰ 56 ਹੈਗਾ 3524 ਦਾ। ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋ ਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ ਉਹਦੇ ਪਾਸ ਫਿਰੋਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਨੰਬਰ 3 ਹੈਗਾ 10125 ਦਾ ਇਹ ਹੈਗਾ ਆਪਣੇ ਖੇਮ ਕਰਨ ਦਾ ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੋਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ ਸੋ ਇਹ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕਦਮੇ ਫਾਇਰਿੰਗ ਦੇ ਜਿਹੜੇ ਕਿ ਅਨਡਿਟੈਕਟਡ ਚੱਲੇ ਆ ਰਹੇ ਸੀਗੇ ਉਹ ਵੀ ਟਰੇਸ ਹੋ ਗਏ ਕਾਲ ਇਹ ਕੌਨਟੀਨਿਊ ਵਰਦਾ ਹੀ ਪਰ ਉਹ ਜਿਹੜਾ ਗੈਂਗ ਹੈ ਜਿਹੜਾ ਮੇਨ ਜਿਹੜਾ ਰਨ ਕਰਦਾ ਜੀ ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦਾ ਮੇਨ ਨਾਮ ਸਾਹਮਣੇ ਆਇਆ ਸੋ ਬਾਕੀ ਇੱਕ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਅਸੋਸੀਏਟਸ ਹੈਗੇ ਲੰਡੇ ਦੇ ਗਾਂ ਜਿਹੜੇ ਇਹਨੂੰ ਗਾਈਡ ਕਰਦੇ ਸੀਗੇ ਉਹਨਾਂ ਦੇ ਵੀ ਅਸੀਂ ਕੁਝ ਵਿੱਚ ਦੇ ਵਿੱਚ ਇਹਦੀ ਦੇਖ ਰਿਹਾ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ ਸੋ ਉਹਦੀ ਜਾਣਕਾਰੀ ਜਿਹੜੀ ਹੈਗੀ ਹੈ ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁਸ਼ਕਿਸ਼ ਤੋਂ ਕਲੀਅਰ ਕਰ ਰਹੇ ਆ ਸੋ ਅੱਗੇ ਜਿਹੜੀ ਹੈਗੀ ਇਨਕੁਇਰੀਸ਼ਨ ਤੋਂ ਬਾਅਦ ਰਹੀ ਚੇਤ ਜੀ ਕੋਈ ਰਕਮ ਬਰਾਮਦ ਹੋਈਆਂ ਜਾਂ ਨਹੀਂ ਨਹੀਂ ਇਹੋ ਜੀ ਕੋਈ ਵੱਡੀ ਫਿਰੋਤੀ ਦੀ ਰਕਮ ਤਾਂ ਨਹੀਂ ਬਰਾਮਦ ਹੋਈ ਲੇਕਿਨ ਬਾਕੀ ਜਿਹੜੀ ਹੈਗੀ ਹੈ ਡੂਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ ਸਾਹਮਣੇ ਆਂਦੇ ਆ ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟਿਕੂਲਰ ੱਡੇ ਦਾ ਤੋਂ ਵੀ ਅਸੀਂ ਚੈੱਕ